ਫਤਿਹਗੜ ਚੂੜੀਆਂ ਨਜ਼ਦੀਕ ਪੰਧੇਰ ਕਲਾਂ ਖੇਤਾਂ 'ਚੋਂ ਵੀ ਮਜਾਇਲ ਨੁਮਾ ਮਿਲਿਆ ਮਲਬਾ। ਨਜ਼ਦੀਕੀ ਘਰਾਂ ਵਾਲਿਆਂ ਦੀ ਮਲਬੇ ਨਾਲ ਹੱਸਦਿਆਂ ਖੇਡਦਿਆਂ ਦੀ ਵੀਡੀਓ ਆਈ ਸਾਹਮਣੇ। ਇਲਾਕੇ ਦੇ ਲੋਕ ਹੋਏ ਇਕੱਠੇ। ਮੌਕੇ ਤੇ ਪੁਲਿਸ ਪਾਰਟੀ ਸਮੇਤ ਪਹੁੰਚੇ ਡੀਐਸਪੀ ਮਜੀਠਾ। ਬੀਤੀ ਰਾਤ ਫਾਇਰਿੰਗ ਅਤੇ ਆਸ-ਪਾਸ ਪਿੰਡਾਂ 'ਚ ਧਮਾਕਿਆਂ ਦੀਆਂ ਸੁਣੀਆਂ ਸਨ ਆਵਾਜ਼ਾਂ। ਲੋਕ ਧਮਾਕੇ ਦੀਆਂ ਆਵਾਜ਼ਾਂ ਸੁਣ ਕੇ ਗਏ ਸਨ ਸਹਿਮੇ। ਫਤਿਹਗੜ ਚੂੜੀਆਂ ਨਜ਼ਦੀਕ ਪਿੰਡ ਪੰਧੇਰ ਕਲਾਂ ਦੇ ਖੇਤਾਂ 'ਚੋਂ ਇੱਕ ਮਜਾਇਲ ਨੁਮਾ ਮਲਬਾ ਮਿਲਿਆ ਹੈ ਤੇ ਇਹ ਮਲਬਾ ਪਿੰਡ ਦੇ ਬਾਹਰ ਖੇਤਾਂ 'ਚ ਇੱਕ ਘਰ ਦੇ ਨਜ਼ਦੀਕ ਮਿਲਿਆ, ਜਿਸ ਨਾਲ ਘਰ ਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਬੀਤੀ ਰਾਤ ਫਤਿਹਗੜ ਚੂੜੀਆਂ ਦੇ ਇਲਾਕੇ ਦੇ ਆਸ-ਪਾਸ ਪਿੰਡਾਂ ਅਤੇ ਅੰਮ੍ਰਿਤਸਰ ਤੱਕ ਜੋ ਆਵਾਜ਼ਾਂ ਧਮਾਕੇ ਦੀਆਂ ਸੁਣਾਈ ਦਿੱਤੀਆਂ ਸਨ, ਸ਼ਾਇਦ ਇਸੇ ਹੀ ਮਜ਼ਾਇਲ ਨੁਮਾ ਮਲਬੇ ਦੀਆਂ ਹੋ ਸਕਦੀਆਂ ਹਨ। ਨਜ਼ਦੀਕੀ ਘਰ ਵਾਲਿਆਂ ਨੇ ਦੱਸਿਆ ਕਿ ਬੀਤੀ ਰਾਤ 1 ਵਜੇ ਦੇ ਕਰੀਬ ਉਹਨਾਂ ਨੂੰ ਜ਼ੋਰਦਾਰ ਆਵਾਜ਼ਾਂ ਸੁਣਾਈ ਦਿੱਤੀਆਂ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਮੌਕੇ ਇੱਕ ਵੱਡੀ ਲਾਈਟ ਵੀ ਦੇਖਣ ਨੂੰ ਮਿਲੀ ਅਤੇ ਜਦ ਉਹਨਾਂ ਨੇ ਸਵੇਰੇ ਦੇਖਿਆ ਤਾਂ ਉਹਨਾਂ ਦੇ ਖੇਤਾਂ ਵਿੱਚ ਇੱਕ ਮਜਾਇਲ ਨੁਮਾ ਵੱਡਾ ਮਲਬਾ ਡਿੱਗਾ ਪਿਆ ਸੀ ਅਤੇ ਉਹਨਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ। ਉਹਨਾਂ ਇਹ ਵੀ ਕਿਹਾ ਕਿ ਅਗਰ ਇਹ ਮਲਬਾ ਉਹਨਾਂ ਦੇ ਘਰ ਤੇ ਡਿੱਗਦਾ ਤਾਂ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ। ਮੌਕੇ ਤੇ ਮਜੀਠਾ ਦੇ ਡੀਐਸਪੀ ਅਮੋਲਕ ਸਿੰਘ ਪੁਲਿਸ ਪਾਰਟੀ ਨਾਲ ਪਹੁੰਚੇ ਅਤੇ ਉਹਨਾਂ ਵੱਲੋਂ ਸਾਰੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਬੀਐਸਐਫ ਦੇ ਅਧਿਕਾਰੀ ਵੀ ਪਹੁੰਚਣੇ ਸ਼ੁਰੂ ਹੋਏ ਸਨ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਬੀਤੀ ਰਾਤ ਫਤਿਹਗੜ੍ਹ ਚੂੜੀਆਂ ਆਸ-ਪਾਸ ਪਿੰਡਾਂ 'ਚ ਦੂਰ-ਦੂਰ ਤੱਕ ਜ਼ੋਰਦਾਰ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਸਨ। ਇੱਥੋਂ ਤੱਕ ਕਿ ਅੰਮ੍ਰਿਤਸਰ ਤੱਕ ਵੀ ਆਵਾਜ਼ਾਂ ਸੁਣਾਈ ਦਿੱਤੀਆਂ ਸਨ ਅਤੇ ਹੁਣ ਫਤਿਹਗੜ੍ਹ ਚੂੜੀਆਂ ਤੋਂ 3 ਕਿਲੋਮੀਟਰ ਦੂਰ ਪੰਧੇਰ ਕਲਾਂ ਖੇਤਾਂ 'ਚੋਂ ਇੱਕ ਮਜ਼ਾਇਲ ਨੁਮਾ ਮਲਬਾ ਮਿਲਿਆ ਹੈ ਅਤੇ ਇਸ ਮਲਬੇ ਦੇ ਨਾਲ ਜੋ ਨਜ਼ਦੀਕੀ ਘਰ ਵਾਲੇ ਸਨ, ਉਹਨਾਂ ਦੀਆਂ ਹੱਸਦਿਆਂ ਖੇਡਦਿਆਂ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਹਨ ਅਤੇ ਇਹ ਮਜ਼ਾਇਲਨੁਮਾ ਮਲਬਾ ਅਗਰ ਨਜ਼ਦੀਕੀ ਘਰ ਤੇ ਡਿੱਗਦਾ ਤਾਂ ਜਾਨੀ ਮਾਲੀ ਦਾ ਨੁਕਸਾਨ ਵੀ ਹੋ ਸਕਦਾ ਸੀ, ਪਰ ਖੇਤਾਂ 'ਚ ਡਿੱਗਣ ਨਾਲ ਉਸ ਘਰ ਦਾ ਜਾਨੀ ਅਤੇ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਸ ਸੰਬੰਧੀ ਜਦ ਡੀਐਸਪੀ ਅਮੋਲਕ ਸਿੰਘ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਇਸ ਸੰਬੰਧ ਵਿੱਚ ਕੋਈ ਗੱਲ ਨਹੀਂ ਕਰਨਗੇ, ਉਹਨਾਂ ਦੇ ਉੱਚ ਅਧਿਕਾਰੀ ਆ ਰਹੇ ਹਨ, ਉਹ ਹੀ ਗੱਲ ਕਰ ਸਕਦੇ ਹਨ। ਉਹਨਾਂ ਕਿਹਾ ਕਿ ਉਹਨਾਂ ਨੂੰ ਗੱਲਬਾਤ ਕਰਨ ਤੋਂ ਮਨਾ ਕੀਤਾ ਹੈ। ਮਜਾਇਲਨੁਮਾ ਮਿਲੇ ਮਲਬੇ ਤੋਂ ਇਲਾਵਾ ਪਿੰਡ ਪੰਧੇਰ ਕਲਾਂ ਦੇ ਇੱਕ ਹੋਰ ਖੇਤ 'ਚੋਂ ਵੀ ਇੱਕ ਮਲਬੇ ਦਾ ਟੁਕੜਾ ਮਿਲਿਆ ਹੈ ਤੇ ਉਸ ਦੀ ਵੀ ਪੁਲਿਸ ਜਾਂਚ ਕਰ ਰਹੀ ਹੈ।
ਭਾਰਤ ਪਾਕਿਸਤਾਨ ਦੇ ਵਿਚਕਾਰ ਵਧੇ ਤਣਾਅ ਨੂੰ ਲੈ ਕੇ ਬੀਤੇ ਕੱਲ ਜੋ ਭਾਰਤ ਵੱਲੋਂ ਪਾਕਿਸਤਾਨ 'ਚ ਇੱਕ ਏਅਰ ਸਟ੍ਰਾਈਕ ਕੀਤੀ ਗਈ ਸੀ ਅਤੇ ਉਸ ਤੋਂ ਅਗਲੇ ਦਿਨ ਰਾਤੀ ਜੋ ਬੀਤੀ ਰਾਤ ਇੱਕ ਵੱਡੇ ਜਿਹੜੇ ਬਲਾਸਟ ਫਤਿਹਗੜ ਚੂੜੀਆਂ, ਅੰਮ੍ਰਿਤਸਰ ਅਤੇ ਇਸ ਦੇ ਆਸ-ਪਾਸ ਇਲਾਕਿਆਂ ਵਿੱਚ ਇੱਕ ਬਲਾਸਟ ਟਾਈਪ ਖੜਕੇ ਹੀ ਉਹ ਸੁਣਾਈ ਦਿੰਦੇ, ਵੱਡੀਆਂ ਵੱਡੀਆਂ ਆਵਾਜ਼ਾਂ ਜਿਹੜੀਆਂ ਸੀ ਬੀਤੀ ਰਾਤ 1 ਵਜੇ ਦੇ ਕਰੀਬ ਸਾਰੇ ਨਜ਼ਦੀਕ ਪਿੰਡ ਫਤਿਹਗੜ ਚੂੜੀਆਂ, ਅੰਮ੍ਰਿਤਸਰ ਲੋਕਾਂ ਨੂੰ ਸੁਣਾਈ ਦਿੱਤੇ। ਅਤੇ ਅੱਜ ਤੜਕਸਾਰ ਪੰਧੇਰ ਕਲਾਂ ਪਿੰਡ ਦੇ ਖੇਤਾਂ ਵਿੱਚੋਂ ਇੱਕ ਮਜਾਇਲ ਦਾ ਮਲਬਾ ਜਿਹੜਾ ਵਾ ਉਹ ਖੇਤਾਂ ਵਿੱਚੋਂ ਮਿਲਿਆ। ਸਤਨਾਮ ਸਿੰਘ ਦੇ ਖੇਤ ਨੇ ਇੱਥੇ ਪੰਧੇਰ ਕਲਾਂ ਦੇ ਵਿੱਚ ਤੇ ਪਿੰਡ ਵਾਸੀ ਵੀ ਇੱਥੇ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਲਾਗੇ ਦੇ ਪਿੰਡ ਦੇ ਜਿਹੜੇ ਲੋਕ ਨੇ, ਨੌਜਵਾਨ ਜਾਂ ਹੋਰ ਜਿਹੜੇ ਪਿੰਡ ਵਾਸੀ ਨੇ, ਉਹ ਵੀ ਇੱਥੇ ਇਕੱਠੇ ਹੋਏ ਨੇ। ਤੇ ਇਹਦੇ ਪਿਛਲੇ ਪਾਸੇ ਜਿਹੜੀ ਜ਼ਮੀਨ ਹੈ, ਉੱਥੇ ਤੁਹਾਨੂੰ ਦਿਖਾਉਂਦੇ ਕਿ ਇੱਥੇ ਜਿਹੜੀ ਮਜਾਇਲ ਦਾ ਜਿਹੜਾ ਮਲਬਾ ਵਾ, ਡਿਸਟਰੋਏ ਹੋਈ ਮਜਾਇਲ ਦਾ ਮਲਬਾ ਜਿਹੜਾ ਪਿਆ ਵਾ। ਤੇ ਇੱਥੇ ਜਿਹੜੇ ਡੀਐਸਪੀ ਮਜੀਠਾ ਜਿਹੜੇ ਅਮੋਲਕ ਸਿੰਘ ਨੇ, ਉਹ ਵੀ ਇੱਥੇ ਭਾਰੀ ਫੋਰਸ ਨਾਲ ਇੱਥੇ ਪਹੁੰਚੇ ਹੋਏ ਨੇ ਤੇ ਉਹ ਹੁਣ ਉੱਚ ਅਧਿਕਾਰੀਆਂ ਦੀ ਇੱਥੇ ਉਡੀਕ ਕੀਤੀ ਜਾ ਰਹੀ ਕਿ ਉੱਚ ਅਧਿਕਾਰੀ ਵੀ ਇੱਥੇ ਪਹੁੰਚਣਗੇ। ਇਹ ਤੇ ਸਾਰੀ ਜਿਹੜੀ ਮਜਾਇਲ ਦਾ ਮਲਬਾ ਜਿਹੜਾ ਬੀਤੀ ਰਾਤ ਜਿਹੜੇ ਖੜਕੇ ਹੋਏ ਆ, ਸ਼ਾਇਦ ਹੁਣ ਇਹ ਹੁਣ ਜਾਂਚ ਦਾ ਵਿਸ਼ਾ ਹੈ। ਤਾਂ ਇੱਥੇ ਖੇਤਾਂ ਵਿੱਚ ਡਿਸਟਰੋਏ ਹੋਈ ਮਜਾਇਲ ਦਾ ਮਲਬਾ ਜਿਹੜਾ ਡਿੱਗਾ ਹੈ, ਜਾਂਚ ਕੀਤੀ ਜਾਵੇਗੀ ਕਿਸ ਤਰ੍ਹਾਂ ਇਹ ਜ਼ਮੀਨ ਵਿੱਚ ਡਿੱਗਾ। ਤੇ ਜੋ ਇੱਥੇ ਮਾਲਕ ਨੇ ਜ਼ਮੀਨ ਦੇ, ਸਤਨਾਮ ਸਿੰਘ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਨਜ਼ਦੀਕ ਇੱਥੇ ਡੇਰਿਆਂ ਵਾਲੇ, ਉਹਨਾਂ ਦਾ ਕਹਿਣਾ ਹੈ ਕਿ ਜਦ ਇਹ ਬੀਤੀ ਰਾਤ ਇਹ ਖੜਕਾ ਹੁੰਦਾ ਹੈ ਤਾਂ ਬਹੁਤ ਸਾਰੀ ਆਵਾਜ਼ ਆਉਂਦੀ ਹੈ, ਕਾਫੀ ਜਿਹੜੀ ਲਾਈਟ ਜਿਹੜੀ ਸੀਗੀ ਉਹ ਚਮਕਦੀ ਹੈ ਤੇ ਉਦੋਂ ਹੀ ਉਹਨਾਂ ਨੂੰ ਕੁਝ ਅੰਦਾਜ਼ਾ ਹੋ ਗਿਆ ਸੀ ਕਿ ਇੱਥੇ ਕੁਛ ਨਾ ਕੁਛ ਹੋਇਆ। ਤੇ ਜਦ ਸਵੇਰੇ ਉਹਨਾਂ ਨੇ ਖੇਤਾਂ ਵਿੱਚ ਦੇਖਿਆ ਤਾਂ ਇੱਥੇ ਇੱਕ ਮਜਾਇਲ ਟਾਈਪ ਜਿਹੜਾ ਮਲਬਾ ਸੀਗਾ, ਮਜਾਇਲ ਦਾ ਮਲਬਾ ਜਿਹੜਾ ਉਹ ਇੱਥੇ ਉਹਨਾਂ ਦੇ ਖੇਤਾਂ ਵਿੱਚ ਪਿਆ ਸੀ। ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਨਾਲ, ਡੇਰੇ ਵਾਲਿਆਂ ਨਾਲ ਤੇ ਹੋਰ ਕੋਸ਼ਿਸ਼ ਕਰਾਂਗੇ ਕਿ ਪੁਲਿਸ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਜਾਵੇ। ਹਾਂਜੀ, ਕੀ ਨਾਂ ਹੈ ਤੁਹਾਡਾ?
ਸਤਨਾਮ ਸਿੰਘ।
ਸਤਨਾਮ ਸਿੰਘ, ਤੁਹਾਡਾ ਡੇਰਾ, ਰਾਤੀ ਤੁਹਾਡੇ ਨਜ਼ਦੀਕ ਹੀ ਜ਼ਮੀਨ, ਤੁਹਾਡੀ ਜ਼ਮੀਨ ਵਿੱਚ ਕੋਈ ਮਲਬਾ ਟਾਈਪ ਚੀਜ਼ ਡਿੱਗੀ ਆ, ਕੀ ਹੋਇਆ ਸੀ?
ਕੀ ਚੀਜ਼ ਜੀ? ਕੀ ਹੋਇਆ ਰਾਤ ਵੇਲੇ?
ਉਹ ਮਤਲਬ ਵੀ ਚਾਨਣ ਹੋਇਆ ਹੈਗਾ, ਖੜਾਕ ਆਇਆ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਖੜਾਕਾ ਆਇਆ?
ਖੜਾਕ ਹੋਇਆ।
ਹਾਂਜੀ।
ਮਤਲਬ ਕਿ ਖੜਾਕ ਆਇਆ ਤੇ ਚਾਨਣ ਹੋਇਆ ਹੈ।
ਕਿੰਨੇ ਕੁ ਵਜੇ?
ਮਤਲਬ 1:30 ਵਜੇ ਦਾ ਟਾਈਮ ਹੋ ਗਿਆ।
ਕਿੰਨਾ ਕੁ ਖੜਕਾ ਆਇਆ?
ਵਾਹਵਾ ਹੋਇਆ।
ਚਾਨਣ ਕਿੰਨਾ ਕੁ ਹੋਇਆ?
ਚਾਨਣ ਵਾਹਵਾ ਹੋਇਆ।
ਤੇ ਫਿਰ ਤੁਸੀਂ ਉਦੋਂ ਹੀ ਵੇਖਿਆ ਕੋਈ ਚੀਜ਼ ਡਿੱਗੀ?
ਨਹੀਂ, ਉਦੋਂ ਨਹੀਂ ਅਸੀਂ ਲਾਗੇ ਗਏ, ਅਸੀਂ ਸਵੇਰੇ ਗਏ ਲਾਗੇ।
ਕੀ ਵੇਖਿਆ ਜਦੋਂ ਸਵੇਰੇ ਲੱਗ ਗਏ?
ਸਵੇਰੇ ਵੇਖਿਆ, ਉਹ ਮਤਲਬ ਕਿ ਪਿਆ ਸੀਗਾ, ਮਤਲਬ ਕਿ ਖੋਲ।
ਖੋਲ ਕਿਸ ਚੀਜ਼ ਦਾ ਖੋਲ, ਕਿਦਾਂ ਦਾ ਖੋਲ ਸੀ?
ਮਤਲਬ ਸਾਨੂੰ ਨਹੀਂ ਪਤਾ ਇਹਦੇ ਬਾਰੇ ਵੀ ਕਿਹੜੀ ਚੀਜ਼ ਦਾ ਖੋਲ ਆ ਸਾਨੂੰ ਮਤਲਬ।
ਇਹ ਇੱਕ ਮਜਾਇਲ ਟਾਈਪ ਲੱਗਣ ਡਈ ਆ।
ਹਾਂਜੀ, ਮਜਾਇਲ ਦਾ ਹੋ ਸਕਦਾ।
ਹਨਾ, ਤੇ ਕੋਈ ਲੱਗਾ ਵੀ ਜਹਾਜ਼ ਜਹੂਜ਼ ਆਇਆ ਕਿ ਸਿੱਧਾ ਇਹੋ ਹੀ ਲੱਗਾ ਵੀ ਕੋਈ ਹੋਰ?
ਇਹ ਡਿੱਗਾ।
ਨਹੀਂ, ਜਹਾਜ਼ ਤਾਂ ਨਹੀਂ।
ਤੇ ਇਹ ਤੁਸੀਂ ਸਵੇਰੇ ਤੁਸਾਂ ਦੇਖਿਆ ਕਿ ਜਾਂ ਤੁਹਾਡੇ ਕਿਸੇ
ਨਹੀਂ, ਮੈਂ ਵੇਖਿਆ ਆਪਣਾ। ਹਾਂਜੀ, ਉਧਰ ਡੰਗਰਾਂ ਲੋਕ ਵੇਖਿਆ ਤੇ ਉੱਥੇ ਪਿਆ ਸੀ ਤੇ ਉਹ ਵੇਖਿਆ ਫਿਰ।
ਤੁਸੀਂ ਤੇ ਉਹਦੇ ਨਾਲ ਖੇਡਣ ਡਏ ਜੇ।
ਨਹੀਂ, ਖੇਡਣ ਨਹੀਂ ਡਏ ਅਸੀਂ ਤਾਂ ਵੇਖ, ਮਤਲਬ ਕਿ ਉਹ ਰਿਸ਼ਤੇਦਾਰਾਂ ਨੂੰ ਪਾਉਣ ਡਏ ਸੀ ਨਾ ਫੋਟੋਆਂ, ਰਿਸ਼ਤੇਦਾਰਾਂ ਨੂੰ ਫੋਟੋਆਂ ਪਾਉਣ ਡਏ ਸੀ।
ਅੱਛਾ।
ਹਾਂਜੀ।
ਨਹੀਂ ਉਹ
ਤੇ ਫਿਰ ਕਿੱਦਾਂ ਪੁਲਿਸ ਨੂੰ ਕਿੱਦਾਂ ਸੂਚਿਤ ਕੀਤਾ?
ਫਿਰ ਸੂਚਿਤ ਕਰਦਾ ਨਾ, ਮਤਲਬ ਕਿ ਫੋਨ ਕਰਦਾ ਨਾ।
ਇਹ ਸਰਪੰਚ ਨੇ, ਸਰਪੰਚ ਨਾਲ ਹੋਈ?
ਹਾਂਜੀ।
ਤੇ ਹੁਣ ਆਏ ਪੁਲਿਸ ਵਾਲੇ, ਤੁਹਾਡੇ ਨਾਲ ਪੁਲਿਸ ਵਾਲਿਆਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਹੈ?
ਬਹੁਤ ਵਧੀਆ ਜੀ।
ਮਿਲਟਰੀ ਵਾਲੇ, ਆਰਮੀ ਵੀ ਆਈ ਹੈ?
ਕੀ ਪੁੱਛਗਿੱਛ ਕੀਤੀ?
ਹਾਂਜੀ।
ਕੀ ਪੁੱਛਗਿੱਛ ਕੀਤੀ ਉਹਨਾਂ ਨੇ?
ਉਹਨਾਂ ਨੇ ਇਹ ਮਤਲਬ ਕਿ ਆਰਮੀ ਵਾਲਿਆਂ ਨੇ ਕੀਤੀ ਆ, ਪੁਲਿਸ ਮੁਲਾਜ਼ਮ ਵਾਲਿਆਂ ਨੇ ਕੀਤੀ।
ਕੀ ਕਹਿੰਦੇ ਆ ਵੀ ਉਹ ਕੀ ਜੀ?
ਹਾਂਜੀ।
ਤੁਹਾਡਾ?
ਹਰਪ੍ਰੀਤ ਕੌਰ।
ਤੇ ਰਾਤੀ ਕੀ ਹੋਇਆ ਸੀਗਾ ਜਿਹੜਾ ਤੁਹਾਡੇ ਘਰ ਦੇ ਨਾਲ ਹੀ ਕੋਈ ਮਲਬਾ ਡਿੱਗਾ ਹੈ?
ਭਾਜੀ, 1-1:30 ਵਜੇ ਤੋਂ ਪਹਿਲੇ ਕਹਿੰਦੇ ਫਾਇਰਿੰਗ ਵਗੈਰਾ ਹੁੰਦੀ ਰਹੀ ਏ ਤੇ ਫਿਰ ਉਸ ਤੋਂ ਬਾਅਦ ਕਹਿੰਦੇ ਨੇ ਚਾਨਣ ਜਿਹਾ ਹੋਇਆ ਵੇ ਤੇ ਇੱਥੇ ਕੋਈ ਚੀਜ਼ ਡਿੱਗੀ ਏ ਤੇ ਆਵਾਜ਼ ਜੀ ਵੀ ਆਈ ਏ ਬਹੁਤ ਜ਼ੋਰ ਦੀ।
ਉਦੋਂ ਤੁਸੀਂ ਜਾ ਤੁਹਾਨੂੰ ਲੱਗਾ ਪਤਾ ਉਦੋਂ?
ਤੇ ਹਾਂਜੀ, ਉਦੋਂ ਮਤਲਬ ਕਿ ਮਾੜਾ ਮੋਟਾ ਪਤਾ ਲੱਗਾ ਸੀ, ਨੀਂਦ 'ਚ ਹੀ ਸੀਗੇ ਤੇ ਜਦੋਂ ਸਵੇਰੇ ਉੱਠ ਕੇ ਦਿਨ ਚੜਿਆ ਉਦੋਂ ਦੇਖਿਆ ਇਹਨਾਂ ਨੇ ਤੇ ਉਦੋਂ ਕਹਿੰਦੇ ਵੀ ਇੱਥੇ ਮਤਲਬ ਕੋਈ ਬੰਬ ਜਿਹਾ ਡਿੱਗਿਆ ਤੇ ਮੈਂ ਕਿਹਾ ਕਿ ਐਵੇਂ ਮਤਲਬ ਕਿ ਮਜ਼ਾਕ ਮਜ਼ੂਕ ਕਰਦੇ ਹੋਣੇ ਨੇ। ਫਿਰ ਮੈਂ ਗੁਆਂਢੀਆਂ ਦੇ ਘਰ ਗਈ ਤੇ ਉਹ ਮੈਨੂੰ ਕਹਿੰਦੇ ਆਂਟੀ, ਇੱਥੇ ਕੋਈ ਬੰਬ ਡਿੱਗਿਆ ਵੇ ਪੈਲੀ 'ਚ। ਮੈਂ ਕਿਹਾ ਹਾਂ, ਸਾਡੀ ਪੈਲੀ 'ਚ ਡਿੱਗਿਆ। ਫਿਰ ਮੈਂ ਅਲਰਟ ਹੋਈ, ਫਿਰ ਮੈਂ ਉਹਨਾਂ ਨੂੰ ਲੈ ਕੇ ਫਿਰ ਸਾਰੇ ਇਕੱਠੇ ਹੋਏ ਤੇ ਫਿਰ ਉਦੋਂ ਪੁਲਿਸ ਨੂੰ ਕਨਫਰਮ ਕੀਤਾ।
ਅੱਛਾ, ਉਦੋਂ ਕੋਈ ਲਾਗੇ ਟੋਇਟਾ ਵੀ ਪਿਆ ਲਾਗੇ ਕੋਈ?
ਮਾੜਾ ਜਿਹਾ ਪਿਆ ਨਿਗਾਹ।
ਹਾਂਜੀ, ਮਾੜਾ ਜਿਹਾ ਪਿਆ।
ਇਹ ਨਹੀਂ ਪਤਾ ਲੱਗਾ ਵੀ ਕੀ ਚੀਜ਼ ਆਈ, ਕਦੋਂ ਆਈ, ਕਿਸ ਤਰ੍ਹਾਂ ਹੋਇਆ?
ਨਹੀਂ, ਇਹ ਨਹੀਂ ਪਤਾ ਲੱਗਿਆ ਸਾਨੂੰ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸੁਖਵੰਤ ਸਿੰਘ।
ਹਾਂਜੀ, ਸੁਖਵੰਤ ਸਿੰਘ ਜੀ, ਕਿਹੜਾ ਪਿੰਡ ਤੁਹਾਡਾ?
ਪੰਧੇਰ ਕਲਾਂ।
ਅੱਛਾ, ਪੰਧੇਰ ਕਲਾਂ। ਬੀਤੀ ਰਾਤ ਕਾਫੀ ਆਵਾਜ਼ਾਂ ਆਈਆਂ ਖੜਕੇ ਦੀਆਂ, ਜਿਸ ਤਰ੍ਹਾਂ ਬਲਾਸਟ ਹੁੰਦਾ, ਤੇ ਤੁਹਾਡੇ ਖੇਤਾਂ ਵਿੱਚ ਕੋਈ ਬਲਾਸਟ ਟਾਈਪ ਕੀ ਚੀਜ਼ ਡਿੱਗੀ ਆ ਤੇ ਕੀ ਸੀ ਜਾਰੀ ਮਾਮਲਾ?
ਇਹ 1:10 ਦਾ ਟਾਈਮ ਹੈ ਜਦੋਂ ਵਿੱਚ ਚਾਨਣ ਹੋਇਆ, ਖੜਕਾ ਹੋਇਆ।
ਉਦੋਂ ਰਾਤੀ?
ਹਾਂ।
ਅੱਛਾ, ਫਿਰ?
ਉਹ ਤੋਂ ਬਾਅਦ ਇਹ ਦਿਨੇ ਦੇਖਿਆ ਵਾ ਜੋ ਵੀ ਇਹ ਮਲਬਾ।
ਕਿੰਨੇ ਕੁ ਵਜੇ ਵੇਖਿਆ ਦਿਨੇ ਤੁਸੀਂ?
ਦਿਨੇ ਤਕਰੀਬਨ 8 ਕੁ ਵਜੇ। ਕਿਉਂ ਮੈਂ ਤੇ 8 ਕੁ ਵਜੇ ਵੇਖਿਆ ਵਾ।
ਕਿੱਦਾਂ, ਕੀ ਕੀ ਚੀਜ਼ ਸੀ?
ਇਹ ਮੈਂ ਇਹਨਾਂ ਲਾਗੇ ਨਹੀਂ ਜਾਂਦਾ ਮੁਲਾਜ਼ਮਾਂ ਨੇ।
ਕੋਈ ਬੰਬ ਟਾਈਪ ਹੀ ਜਾਂ?
ਮਲਬਾ ਪਿਆ ਵਾ, ਪਤਾ ਨਹੀਂ ਕਿਸ ਚੀਜ਼ ਦਾ ਮਲਬਾ ਪਿਆ ਵਾ, ਜਿੱਦਾਂ ਬੰਬ ਚੱਲਿਆ ਹੁੰਦਾ ਵਾ। ਉਹ ਘਰ ਵਾਲਿਆਂ ਨੇ ਜਦੋਂ ਇੱਥੇ ਵੇਖਿਆ ਵੀ ਫੋਨ ਫਾਨ ਕੀਤੇ ਆ, ਲਾਗੇ ਸਾਰੇ ਡੇਰਿਆਂ ਵਾਲੇ ਵੇਖਣ ਆਏ, ਫੇਰ ਆਣ ਕੇ ਵੇਖਿਆ।
ਇੱਧਰ ਇੱਧਰ। ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ।
ਤੇ ਉਹ ਅਸੀਂ ਦੇਖਣ ਡਏ ਸੀ ਕਿ ਉਹਦੇ ਨਾਲ ਪਿੰਡ ਵਾਲੇ ਛੇੜਾ ਛੇੜਨ ਡਏ ਆ।
ਨਹੀਂ, ਪਹਿਲਾਂ ਕੋਈ ਗਿਆ ਹੋਊਗਾ, ਸਾਡੇ ਹੁੰਦਿਆਂ ਨਹੀਂ ਕੋਈ।
ਪਹਿਲਾਂ ਵੀਡੀਓ ਸ਼ੂਟ ਕੀਤੀ।
ਸਾਡੇ ਪਿਛਲੇ ਪਾਸੇ ਹੀ ਤੁਹਾਨੂੰ ਦਿਖਾਉਂਦੇ ਆ ਕਿ ਪਿੱਪਲ ਦੇ ਲਾਗੇ ਸੀ, ਉਹ ਥੋੜੀ ਦੂਰੀ ਤੇ ਹੀ ਜਿਹੜੀ ਉਹ ਮਲਬਾ, ਮਜਾਇਲ ਟਾਈਪ ਜਿਹੜਾ ਮਲਬਾ ਵਾ, ਮਜਾਇਲ ਡਿਸਟਰੋਏ ਦਾ ਮਲਬਾ ਦੱਸਦੇ ਨੇ ਘਰ ਵਾਲੇ, ਤੇ ਉਹ ਪਿਆ ਏ। ਤੇ ਇਹ ਤੋਂ ਪਹਿਲਾਂ, ਸਾਡੇ ਆਉਣ ਤੋਂ ਪਹਿਲਾਂ ਘਰ ਵਾਲੇ ਪਰਿਵਾਰਕ ਮੈਂਬਰ ਹੀ ਉਹਦੇ ਲਾਗੇ ਵੀ ਗਏ, ਉਹਨਾਂ ਨੇ ਇਹਨਾਂ ਨੇ ਟੱਚ ਵੀ ਕੀਤਾ ਵਾ, ਸਾਰਾ ਦੇਖਿਆ ਵਾ ਤੇ ਉਹ ਸਾਰੀ ਜਿਹੜੀ ਉਹਦੇ ਨਾਲ ਛੇੜਛਾੜ ਵੀ ਕੀਤੀ ਜਾ ਰਹੀ ਹੈ। ਤੇ ਇਹ ਇਹਨਾਂ ਦੇ ਜੇ ਇੰਨਾ ਵਾ ਵੀ ਜੇ ਉਹ ਜਿਹੜੀ ਮਜਾਇਲ ਟਾਈਪ ਆ, ਜੇ ਸਿਰਫ ਕੁਝ ਮੀਟਰ ਘਰ ਦੀ ਦੂਰੀ ਤੋਂ ਜਿਹੜੀ ਉਹ ਡਿੱਗਿਆ ਮਲਬਾ। ਤੇ ਆ ਇਹਨਾਂ ਦਾ ਘਰ ਆ, ਤੁਹਾਨੂੰ ਦਿਖਾਉਂਦੇ ਆ ਜਿਨ੍ਹਾਂ ਦੀ ਜ਼ਮੀਨ ਵਿੱਚ ਇਹ ਮਲਬਾ ਡਿੱਗਾ। ਤੇ ਅਗਰ ਇਹਨਾਂ ਦੇ ਘਰ ਤੇ ਡਿੱਗਦਾ ਤੇ ਹੋ ਸਕਦਾ ਸੀ ਕਿ ਇਹਨਾਂ ਦਾ ਕਾਫੀ ਜਿਹੜਾ ਜ਼ਿਆਦਾ ਨੁਕਸਾਨ, ਪਰਿਵਾਰਕ ਨੁਕਸਾਨ ਵੀ ਹੋਣਾ ਸੀ ਤੇ ਇਹਨਾਂ ਦਾ ਜਿਹੜਾ ਮਕਾਨ ਦਾ ਵੀ ਨੁਕਸਾਨ ਹੋ ਸਕਦਾ ਸੀ। ਪਰ ਕੁਝ ਮੀਟਰ ਦੀ ਦੂਰੀ ਤੇ ਹੀ ਜਿਹੜੀ ਆ ਉਹ ਜਿਹੜਾ ਮਲਬਾ ਵਾ ਡਿੱਗਾ। ਤੇ ਇਹਨਾਂ ਦਾ ਕਹਿਣਾ ਹੈ ਸਤਨਾਮ ਸਿੰਘ ਦਾ ਕਿ ਜਦ ਇਹ ਡਿੱਗਾ ਤੇ ਕਾਫੀ ਜ਼ਿਆਦਾ ਜਿਹੜਾ ਖੜਾਕ ਉਹਨਾਂ ਨੂੰ ਸੁਣਾਈ ਦਿੱਤਾ ਤੇ ਇੱਕ ਚਾਨਣ ਟਾਈਪ ਵੀ ਜਿਹੜਾ ਵਾ ਇੱਥੇ ਹੋਇਆ ਹੈ। ਤੇ ਉਸ ਤੋਂ ਬਾਅਦ ਜਿਹੜਾ ਸਵੇਰੇ ਇਹਨਾਂ ਦੇਖਿਆ ਕਿ ਇਹ ਜਿਹੜਾ ਮਲਬਾ ਜਿਹੜਾ ਵਾ ਉਹਨਾਂ ਦੇ ਘਰ ਦੇ ਨਜ਼ਦੀਕ ਹੀ ਜਿਹੜਾ ਪਿਆ ਹੈ ਤੇ ਇਹਨਾਂ ਵੱਲੋਂ ਉਹਦੇ ਨਾਲ ਛੇੜਛਾੜ ਵੀ ਕੀਤੀ ਗਈ, ਜਿਹੜਾ ਬਾਅਦ ਵਿੱਚ ਇਹ ਮਹਿਸੂਸ ਕਰ ਰਹੇ ਕਿ ਇਹਨਾਂ ਨੂੰ ਨਹੀਂ ਸੀ ਕਰਨੀ ਚਾਹੀਦੀ ਇਹ, ਤੇ ਉਹਦੇ ਨਾਲ ਖੇਡੀਆਂ ਵੀ ਕਰ ਰਹੇ ਸੀਗੇ।
ਮੈਂ ਖੇਡੀਆਂ ਨਹੀਂ ਕਰਨ ਦੇ, ਮਤਲਬ ਫੋਟੋ ਲਾਉਂਦੇ ਰਿਸ਼ਤੇਦਾਰਾਂ ਨੂੰ ਪਾਉਣ ਵਾਸਤੇ।
ਵੀਡੀਓ ਕਹਿੰਦੇ ਵੀ ਇਹਨਾਂ ਦਾ ਕਹਿਣਾ ਹੈ ਕਿ ਇਹ ਉਹ ਉਹਦੇ ਨਜ਼ਦੀਕ ਖੜ ਕੇ ਤੇ ਆਪਣੇ ਰਿਸ਼ਤੇਦਾਰਾਂ ਨੂੰ ਜਿਹੜੀਆਂ ਵਾ ਉਸ ਦੀਆਂ ਵੀਡੀਓ ਪਾ ਰਹੇ ਸੀਗੇ। ਆਰਮੀ ਦਾ ਮਾਮਲਾ ਹੈ ਤੇ ਇੱਕ ਸਾਡੀ ਤਣਾਅ ਚੱਲ ਰਿਹਾ ਹੈ, ਭਾਰਤ ਪਾਕਿਸਤਾਨ ਦੇ ਯੁੱਧ ਦਾ ਖੌਫ ਹੈ। ਤੇ ਇਹ ਖੁਸ਼ਕਿਸਮਤ ਨੇ ਕਿ ਇਹਨਾਂ ਦਾ ਉਹ ਜਿਹੜਾ ਮਲਬਾ ਹੈ ਇਹਨਾਂ ਦੇ ਘਰ ਤੇ ਨਹੀਂ ਡਿੱਗਾ ਤੇ ਇਹਨਾਂ ਦੇ ਘਰ ਦਾ ਵੀ ਬਚਾਅ ਹੋ ਗਿਆ ਤੇ ਇਹਨਾਂ ਦੇ ਪਰਿਵਾਰ ਦਾ, ਇਹਨਾਂ ਦੇ ਜੀਆਂ ਦਾ ਵੀ ਬਚਾਅ ਹੋ ਗਿਆ।